ਬੀਤੇ ਦਿਨੀ ਬਟਾਲਾ ਦੇ ਮਾਨ ਨਗਰ ਦੇ ਰਹਿਣ ਵਾਲੇ ਮਾਪਿਆਂ ਦੇ ਇਕਲੌਤੇ ਪੁੱਤਰ ਰੋਹਿਤ ਦੀ ਨਸ਼ੇ ਦੀ ਓਵਰਡੋਜ਼ ਹੋਣ ਨਾਲ ਮੌਤ ਹੋ ਗਈ ਸੀ। ਜ਼ਿਕਰਯੋਗ ਹੈ ਕਿ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਨਾਲ-ਨਾਲ ਸਥਾਨਕ ਲੋਕਾਂ ਨੇ ਜਿੱਥੇ ਸ਼ਰੇਆਮ ਹੀ ਨਸ਼ਾ ਵਿਕਣ ਦੇ ਦੋਸ਼ ਲਗਾਏ ਸਨ, ਉੱਥੇ ਹੀ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀਆਂ ਹਦਾਇਤਾਂ ਤੋਂ ਬਾਅਦ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਤੇ ਕਾਰਵਾਈ ਕਰਦਿਆਂ ਇੱਕ ਮਹਿਲਾ ਸਮੇਤ ਚਾਰ ਲੋਕਾਂ ਤੇ ਕੇਸ ਦਰਜ ਕਰਦਿਆਂ ਇੱਕ ਔਰਤ ਨੂੰ ਕਾਬੂ ਕੀਤਾ ਸੀ। ਇਸ ਸਾਰੀ ਕਾਰਵਾਈ ਤੋਂ ਬਾਅਦ ਵਿਧਾਇਕ ਸ਼ੈਰੀ ਕਲਸੀ ਅਤੇ ਐਸਐਸਪੀ ਬਟਾਲਾ ਮ੍ਰਿਤਕ ਰੋਹਿਤ ਦੇ ਪਰਿਵਾਰ ਨੂੰ ਮਿਲਣ ਲਈ ਪਹੁੰਚੇ, ਜਿਨ੍ਹਾਂ ਨੇ ਪਰਿਵਾਰ ਨੂੰ ਹੌਸਲਾ ਦਿੰਦਿਆਂ ਕਿਹਾ ਕਿ ਪੰਜਾਬ ਸਰਕਾਰ ਉਹਨਾਂ ਨਾਲ ਖੜੀ ਹੈ। ਉਹਨਾਂ ਕਿਹਾ ਕਿ ਸਰਕਾਰ ਨਸ਼ੇ ਖਿਲਾਫ ਜਿੱਥੇ ਸਖਤ ਕਾਰਵਾਈ ਕਰ ਰਹੀ ਹੈ, ਉੱਥੇ ਹੀ ਉਹਨਾਂ ਲੋਕਾਂ ਤੋਂ ਸਹਿਯੋਗ ਦੀ ਵੀ ਅਪੀਲ ਕੀਤੀ।
ਸਾਨੂੰ ਦਰਦ ਹੈ, ਸਰਕਾਰ ਨੂੰ ਦਰਦ ਹੈ, ਪੁਲਿਸ ਰਾਤ ਦਿਨ ਕੰਮ ਕਰਨ ਦੀ ਹੈ, ਤਿਆਰੀ ਦੀ ਹੈ। ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨਾ ਸਾਨੂੰ ਸਹਿਯੋਗ ਮਿਲਣਾ ਚਾਹੀਦਾ ਲੋਕਾਂ ਵੱਲੋਂ, ਉਹ ਗੱਲ ਨਹੀਂ। ਹੁਣ ਮੈਂ ਆ ਰਿਹਾ, ਮੈਨੂੰ ਇੱਕ ਮਾਤਾ ਮਿਲੀ ਵੀ ਪੁੱਤ ਨਸ਼ਾ ਹੈ। ਮੈਂ ਕਿਹਾ ਹੈਗਾ ਜੀ। ਮੈਂ ਕਿਹਾ ਦੱਸੋ ਮੈਨੂੰ ਕਿੱਥੇ ਹੈ, ਮੈਨੂੰ ਨਾਮ ਦਿਓ। ਨਹੀਂ ਪੁੱਤ, ਮੈਂ ਨਾਮ ਨਹੀਂ ਦੇ ਸਕਦਾ। ਸੋ ਕਹਿਣ ਦਾ ਭਾਵ ਸਰਕਾਰ ਆਈ, ਅੱਜ ਜੇ ਮੈਨੂੰ ਪਤਾ ਲੱਗਾ ਵੀ ਕੋਈ ਐਸੀ ਗੱਲ ਹੋਈ ਹੈ, ਹਾਲੇ ਰਿਪੋਰਟ ਆਉਣੀ ਹੈ ਪੋਸਟਮਾਰਟਮ ਦੀ, ਉਹਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਵੇਖਾਂਗੇ ਕੀ ਪੋਜੀਸ਼ਨ ਹੈ, ਕੀ ਗੱਲ ਹੈ। ਪਰ ਜੇ ਮੈਨੂੰ ਪਤਾ ਲੱਗਾ ਤਾਂ ਮੈਂ ਉਸੇ ਟਾਈਮ ਆ ਗਿਆ। ਅੱਜ ਚੰਡੀਗੜ੍ਹ ਦੀਆਂ ਮੀਟਿੰਗਾਂ ਛੱਡ ਕੇ ਆਪਾਂ ਆਪਣੇ ਘਰ 'ਚ ਬੈਠੇ ਆ। ਕਿਉਂ ਬੈਠੇ ਆ? ਵੀ ਕੋਈ ਵੀ ਗਲਤ ਅਨਸਰ ਆ, ਕਿਸੇ ਦਾ ਦੋ ਦਿਨ ਹਟ ਕੇ, ਕਿਸੇ ਦਾ ਚਾਰ ਦਿਨ ਹਟ ਕੇ, ਅਸੀਂ ਕੋਈ ਵੀ ਐਸਾ ਜਿਹੜਾ ਗਲਤ ਅਨਸਰ ਆ ਉਹਨੂੰ ਬਖਸ਼ਾਂਗੇ ਨਹੀਂ। ਮੈਂ ਇੰਨੀ ਗੱਲ ਮਾਣ ਨਾਲ ਕਹਿ ਸਕਦਾ, ਪਚੱਤਰ ਪਰਸੈਂਟ ਜਿਹੜਾ ਨਸ਼ਿਆਂ ਦਾ ਕੋਹੜ ਅਸੀਂ ਜਿਹੜਾ ਮੁਕਾ ਚੁੱਕੇ ਹਾਂ। ਜਿਹੜੇ ਮੇਨ ਮੇਨ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ, ਉਹ ਤੇ ਸਾਰੇ ਕੁਝ ਤੇ ਫੜ ਕੇ ਜਿਹੜੇ ਅੰਦਰ ਦੇ ਦਿੱਤੇ ਤੇ ਕਈ ਜਿਹੜੇ ਛੱਡ ਕੇ ਭੱਜ ਚੁੱਕੇ ਨੇ। ਸੋ ਕਹਿਣ ਦਾ ਭਾਵ ਅੱਜ ਦੇ ਸਮੇਂ ਸਾਨੂੰ ਲੋੜ ਆ ਸਹਿਯੋਗ ਦੀ, ਲੋੜ ਆ ਸਾਨੂੰ ਸਾਥ ਦੀ। ਸਾਥ ਦੇਣ ਸਾਡਾ, ਆਪਾਂ ਇਹਨੂੰ ਜੜ ਤੋਂ ਖਤਮ ਕਰਾਂਗੇ।
ਇਕਲੌਤਾ ਪੁੱਤਰ ਸੀ ਪਰਿਵਾਰ ਦਾ, ਉਸੇ ਪਰਿਵਾਰ ਨੂੰ ਹੀ ਦੁੱਖ ਮਹਿਸੂਸ ਹੁੰਦਾ ਜਿਹਦਾ ਇਕਲੌਤਾ ਪੁੱਤਰ ਚਲੇ ਜਾਵੇ। ਤੁਸੀਂ ਵੀ ਮਿਲੇ ਹੋ ਪਰਿਵਾਰ ਨੂੰ ਆ ਕੇ, ਕੀ ਕੁਝ ਦੱਸਿਆ ਪਰਿਵਾਰ ਨੇ ਤੇ ਕੀ ਕੁਝ ਤੁਹਾਡੇ ਵੱਲੋਂ ਸਿੰਪਥੀ ਦਿੱਤੀ ਗਈ?
ਮੈਂ ਇੱਕ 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 ਗੱਲ ਇੱਕ ਗੱਲ ਮੈਂ ਕਹਿ ਸਕਦਾ, ਜੇ ਪਰਿਵਾਰ ਨੂੰ ਦੁੱਖ ਤੇ ਸਾਨੂੰ ਦੁੱਖ ਨਹੀਂ। ਆਪਾਂ ਜੇ ਸਾਰਾ ਕੰਮ ਕਾਰ ਛੱਡ ਕੇ ਅੱਜ ਸਾਰੇ ਜਿਹੜੇ ਆਪਣੇ ਰੁਝੇਵੇਂ ਛੱਡ ਕੇ ਆਪਾਂ ਇਸ ਪਰਿਵਾਰ ਕੋਲ ਆ, ਕਾਹਦੇ ਕਰਕੇ ਆ? ਸਾਨੂੰ ਦੁੱਖ ਹੈ, ਇਸ ਕਰਕੇ ਆਪਾਂ ਆਏ ਆ। ਸੋ ਜਿਹੜਾ ਵੀ ਗਲਤ ਅਨਸਰ ਆ, ਹੁਣ ਜਿਨ੍ਹਾਂ ਨੇ ਇਹ ਕੀਤਾ ਉਹ ਲੇਡੀ ਸੀ, ਮੈਂ ਹੈਰਾਨ ਹੁੰਦਾ ਇੱਕ ਜਨਾਨੀ ਜਿਹੜੀ ਆ ਉਹ ਇਸ ਕੇਸ ਦੇ ਨਾਲ ਅਟੈਚ। ਪਰ ਹੁਣ ਇਹ ਸਾਨੂੰ ਕੋਈ ਦੱਸੂਗਾ, ਸਾਨੂੰ ਪਤਾ ਲੱਗੂਗਾ ਫਿਰ ਹੀ ਆ। ਜੇ ਹੁਣ ਆ ਨੁਕਸਾਨ ਹੋਇਆ ਤੇ ਫਿਰ ਤੇ ਕਈਆਂ ਨੇ ਕਹਿਤਾ ਜੀ ਆ ਆ ਬੰਦਾ ਜੀ ਆ ਪਹਿਲਾਂ ਕਿਉਂ ਨਹੀਂ। ਸੋ ਦੁੱਖ ਦੀ ਗੱਲ ਇਹ, ਕਹਿੰਦੇ ਭਗਤ ਸਿੰਘ ਜੰਮਣਾ ਚਾਹੀਦਾ ਗਵਾਂਢੀਆਂ ਦੇ ਘਰ ਜੰਮਣਾ ਚਾਹੀਦਾ, ਸਾਡੇ ਘਰ ਨਹੀਂ। ਸੋ ਮੈਂ ਇਹੋ ਬੇਨਤੀ ਕਰਦਾ, ਸਰਕਾਰ ਤਤਪਰ ਹੈ। ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਘੱਟ ਆਏ ਜਾ ਰਹੇ, ਤੁਸੀਂ ਦੇਖ ਰਹੇ ਹੋ ਚੌਵੀ ਘੰਟੇ ਪੁਲਿਸ ਜਿਹੜੀ ਸਤਰਕ ਆ, ਪਰ ਸਾਨੂੰ ਸਾਥ ਜਿਹੜਾ ਉਹਦੀ ਜ਼ਰੂਰਤ ਹੈ। ਆਓ ਤਗੜੇ ਹੋ ਕੇ, ਜੇ ਆਪਾਂ ਚਾਹੁੰਦੇ ਹਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜੇ ਚਾਹੁੰਦੇ ਹਾਂ ਆਪਾਂ ਵੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਤੇ ਫਿਰ ਇਕੱਲੇ ਸਾਡਾ ਫਰਜ਼ ਨਹੀਂ, ਸਾਰੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਤਗੜੇ ਹੋ ਕੇ ਜਿਹੜੇ ਗਲਤ ਅਨਸਰ ਨੇ, ਤੁਸੀਂ ਪੁਲਿਸ ਨੂੰ ਇਤਲਾਹ ਕਰੋ, ਠੀਕ ਹੈ। ਆਪਣੇ ਮੈਂ ਕਹਿ ਸਕਦਾ ਵੀ ਜੇ ਇਹਨਾਂ ਨੂੰ ਲੱਗਦਾ ਵੀ ਕਿਤੇ ਕੋਈ ਦਿੱਕਤ ਆ ਰਹੀ ਹੈ, ਸਾਡੇ ਦਫ਼ਤਰ ਚੌਵੀ ਘੰਟੇ ਖੁੱਲੇ ਨੇ, ਉੱਥੇ ਇਤਲਾਹ ਕਰੋ। ਜਿਹੜਾ ਵੀ ਕੋਈ ਗਲਤ ਅਨਸਰ ਆ, ਬਖਸ਼ਿਆ ਨਹੀਂ ਜਾਊਗਾ।
ਉੱਥੇ ਹੀ ਮ੍ਰਿਤਕ ਦੇ ਪਿਤਾ ਨੇ ਕਿਹਾ ਕਿ ਵਿਧਾਇਕ ਅਤੇ ਐਸਐਸਪੀ ਦੇ ਆਉਣ ਨਾਲ ਉਹਨਾਂ ਨੂੰ ਹੌਸਲਾ ਮਿਲਿਆ ਹੈ ਤੇ ਬਾਕੀ ਉਹ ਚਾਹੁੰਦੇ ਹਨ ਕਿ ਸਰਕਾਰ ਨਸ਼ਾ ਅਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰੇ।
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਕਿ ਮਤਲਬ ਇਹ ਨਸ਼ੇ ਨੂੰ ਬੰਦ ਕੀਤਾ ਜਾਏ, ਇਹਦੇ ਨੱਥ ਪਵੇ ਇਹਨੂੰ। ਜਿੰਨੇ ਵੀ ਇਹਦੇ ਹੈਗੇ ਇੱਕ ਦੂਜੇ ਨਾਲ ਸੰਪਰਕ ਬੰਦੇ ਹੈਗੇ, ਸਾਰਿਆਂ ਨੂੰ ਅਰੈਸਟ ਕੀਤਾ ਜਾਏ। ਇਹਨੂੰ ਮਤਲਬ ਇਹਦਾ ਮਤਲਬ ਜਿੱਦਾਂ ਜਾਲ ਬਣਿਆ ਤਾਂ ਇਹਨੂੰ ਜਾਲ ਨੂੰ ਇਸੇ ਤਰ੍ਹਾਂ ਹੀ ਜਕੜਿਆ ਜਾਏ, ਜਿੱਦਾਂ ਇਹਨਾਂ ਨੇ ਜਾਲ ਵਿਛਾਇਆ ਹੋਇਆ ਹਰ ਪਿੰਡ 'ਚ, ਹਰ ਸ਼ਹਿਰ 'ਚ। ਮਤਲਬ ਕੋਈ ਤੇ ਵੀ ਚੱਲ ਜਾਓ ਤੁਸੀਂ, ਇਸ ਚੀਜ਼ ਦਾ ਤੁਹਾਨੂੰ ਨਾਮ ਮਿਲੇਗਾ, ਇਸ ਚੀਜ਼ ਦੇ ਮਤਲਬ ਵੈਲੀ ਬੰਦੇ ਮਿਲਣਗੇ। ਇਹ ਚੀਜ਼ ਨੂੰ ਮਤਲਬ ਹਰ ਪਿੰਡ 'ਚ, ਹਰ ਕਸਬੇ 'ਚ, ਹਰ ਮਤਲਬ ਜਗ੍ਹਾ 'ਤੇ ਮਤਲਬ ਇਹਨੂੰ ਜਕੜਨਾ ਚਾਹੀਦਾ। ਜਿੱਦਾਂ ਇਹਨਾਂ ਦੇ ਜਿੱਦਾਂ ਇਹਨਾਂ ਨੇ ਫੈਲਾਇਆ, ਉੱਦਾਂ ਇਹਨਾਂ ਨੂੰ ਦਬੋਚਣਾ ਚਾਹੀਦਾ ਜੀ।
ਇਹਦੇ 'ਚ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ। ਤਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤਾਂ ਫੈਮਿਲੀ ਦੇ ਸਟੇਟਮੈਂਟ ਤੇ ਇਮੀਡੀਏਟਲੀ ਇਹਦੇ ਵਿੱਚ ਤਿੰਨ ਸੌ ਚਾਰ ਜਿਹੜਾ ਪੁਰਾਣਾ ਆਈਪੀਸੀ ਹੁੰਦਾ ਸੀਗਾ, culpable homicide not amounting to murder, ਉਸ ਸੈਕਸ਼ਨ ਦੇ ਤਹਿਤ ਅਸੀਂ ਚਾਰ ਬੰਦਿਆਂ ਦੇ ਬਰਖਲਾਫ ਇਹਦੇ 'ਚ ਪਰਚਾ ਦਰਜ ਕਰ ਲਿਆ। ਤਾਂ ਇਸ ਚੀਜ਼ ਨੂੰ ਅ, ਵੱਡੇ ਸੰਗੀਨ ਤਰੀਕੇ ਨਾਲ ਲੈਂਦੇ ਹੋਏ ਤਾਂ ਅਸੀਂ ਉਹਦੇ 'ਚ ਜਿਹੜੇ ਬੰਦੇ ਹੈਗੇ ਨੇ, ਇਹਦੇ 'ਚ ਜਿਹੜੇ ਫਿਲਹਾਲ ਮੁਲਜ਼ਮ ਫੀਚਰ ਹੋਏ ਹੈ, ਉਹਨਾਂ ਨੂੰ ਅਸੀਂ ਅਰੈਸਟ ਕਰਨ ਲੱਗੇ ਹੈ। ਬਲਕਿ ਅਸੀਂ ਸਿਰਫ ਉੱਥੇ ਨਹੀਂ ਰੁਕਾਂਗੇ, ਇਹਦੇ ਵਿੱਚ ਬਾਕੀ ਜਿਹੜੇ ਹੋਰ ਮੁਲਜ਼ਮ ਹੈਗੇ ਨੇ ਤਾਂ ਉਹਨਾਂ ਦੀ ਵੀ ਇਹਦੇ 'ਚ ਨਿਸ਼ਚਿਤ ਤੌਰ ਤੇ ਅ, ਗ੍ਰਿਫਤਾਰੀ ਹੋਊਗੀ। ਹੁਣ ਐਮਐਲਏ ਸਾਹਿਬ ਵੀ ਆਏ ਨੇ, ਮੈਂ ਆਪ ਵੀ ਆਇਆ ਸੀਗਾ। ਇਹਦੇ ਦੋ ਤਿੰਨ ਪਰਪਸ ਸੀਗੇ। ਇੱਕ ਤਾਂ ਅ, ਸਾਡਾ ਇਹ ਪਰਪਸ ਸੀਗਾ ਕਿ ਮੈਂ ਆਪਣੇ ਪੱਧਰ ਤੇ ਫਸਟ ਹੈਂਡ ਇਨਫੋਰਮੇਸ਼ਨ ਲੈ ਲੂੰ, ਸੋ that ਕੋਈ ਵਿੱਚ ਕੋਈ ਫਿਲਟਰ ਨਾ ਹੋਵੇ ਕਿ ਐਗਜ਼ੈਕਟਲੀ ਹੋਇਆ ਕੀ ਸੀਗਾ, ਇਹਦੀ ਕਿਸ ਤਰ੍ਹਾਂ ਦੀ ਸੰਗਤ ਸੀਗੀ। ਐਂਡ ਫੈਮਿਲੀ ਨੇ ਇਹ ਦੱਸਿਆ ਕਿ ਇਹਦਾ ਪੁਰਾਣਾ ਇਹ ਨਸ਼ੇ ਦਾ ਇਸ਼ੂ ਸੀਗਾ, ਇਹ ਵਿੱਚ ਦੁਬਈ ਵੀ ਗਿਆ ਸੀਗਾ, ਪਰ ਇਹਨੂੰ ਫਿਰ ਰਿਲੈਪਸ ਹੋ ਗਿਆ। ਤਾਂ ਇੱਥੇ ਤੁਹਾਡੇ ਅ, ਮਾਰਫਤ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਬਟਾਲਾ ਪੁਲਿਸ ਨੇ ਪਿਛਲੇ ਜਦੋਂ ਦਾ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ, ਫਸਟ ਮਾਰਚ ਤੋਂ ਲੈ ਕੇ ਹੁਣ ਤੱਕ ਕਰੀਬਨ ਚਾਲੀ ਜਿਹੜੇ ਹੈਗੇ ਡਰੱਗ ਐਡਿਕਟਸ, ਉਹਨਾਂ ਨੂੰ ਅਸੀਂ ਅਸੀਂ ਜਿਹੜੇ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਹੈਗਾ। ਤਾਂ ਆਈ ਵੁੱਡ ਰਿਕੁਐਸਟ ਐਵਰੀਵਨ, ਜੇ ਇਸ ਤਰ੍ਹਾਂ ਦਾ ਕੋਈ ਪੇਸ਼ੈਂਟ ਹੈਗਾ, ਉਹਨੂੰ ਅਸੀਂ ਵਿਕਟਿਮ ਟਰੀਟ ਕਰਦੇ ਹੈ, ਜਿਹੜਾ ਨਸ਼ੇ ਦੇ ਵਿੱਚ ਮੁਲੱਵਿਸ ਹੈਗਾ, ਤਾਂ ਸਾਨੂੰ ਅਪਰੋਚ ਕਰ ਸਕਦਾ, ਅਸੀਂ ਉਹਨਾਂ ਦਾ ਵੀ ਇਲਾਜ ਕਰ ਸਕਦੇ ਹੈ।